ਹਾਂਜੀ ਕੀ ਹਾਲ ਹੈ ਜੀ ਸਾਰਿਆਂ ਦਾ ਠੀਕ ਹੋ ਅਨਮੋਲ ਬਿਸ਼ਨੋਈ ਨੇ ਨਾ ਹੋਣਾ ਆਪਣੇ ਕੋਰਟ ਦੇ ਵਿੱਚ ਆਪਣੇ ਦੇ ਵਕੀਲ ਨੇ ਪੇਪਰ ਪਾਏ ਨੇ ਉਹਨਾਂ ਕੋਰਟ ਨੂੰ ਕਿਹਾ ਹੈ ਕਿ ਜੀ ਸਾਨੂੰ ਬੁਲਟ ਪ੍ਰੂਫ ਜੈਕਟ ਦੇ ਵਿੱਚ ਲਿਆਂਦਾ ਜੇ ਅਨਮੋਲ ਬਿਸ਼ਨੋਈ ਨੂੰ ਤੇ ਬੁਲਟ ਪ੍ਰੂਫ ਗੱਡੀ ਚ ਲਿਆਂਦਾ ਜਾਵੇ ਉਹਦੀ ਵਜ੍ਹਾ ਕੀ ਦੱਸੀ ਨੇ ਕਿ ਸਾਨੂੰ ਸ਼ਹਾਦ ਭੱਟੀ ਜਿਹੜਾ ਇਹ ਉਹਦੇ ਕੋਲੋਂ ਸਾਡੀ ਜਾਨ ਨੂੰ ਖਤਰਾ ਹੈ ਸਾਡੀ ਨੂੰ ਵੀ ਤੇ ਸਾਡੀ ਫੈਮਿਲੀ ਨੂੰ ਵੀ ਤਨ ਮੋਲ ਬਿਸ਼ਨੋਈ ਤੂੰ ਮੈਨੂੰ ਇੱਕ ਗੱਲ ਦੱਸ ਤੇ ਲਾਰੈਂਸ ਬਿਸ਼ਨੋਈ ਬੁਲਟ ਪ੍ਰੂਫ ਜੈਕਟ ਪਾ ਕੇ ਆਏਗਾ ਤੇ ਯਾ ਤੂੰ ਬੁਲਟ ਪ੍ਰੂਫ ਗੱਡੀ 'ਚ ਆਏਗਾ ਤੇ ਬਚ ਜਾਏਗਾ ਉਪਰ ਵਾਲਾ ਖੈਰ ਕਰੇਗਾ ਤੂੰ ਟਾਈਮ ਆਣ ਦੇ ਤੇ ਮੌਕਾ ਮਿਲਣ ਦੇ ਤੈਨੂੰ ਲੱਗ ਪਤਾ ਤੈਨੂੰ ਵੀ ਜਾਏਗਾ ਤੇ ਤੇਰਾ ਜਿਹੜਾ ਅੰਦਰ ਭਰਾ ਬੈਠਾ ਹੈ ਨਾ ਲਾਰੈਂਸ ਬਿਸ਼ਨੋਈ ਪਤਾ ਲੱਗ ਉਹਨੂੰ ਵੀ ਜਾਏਗਾ ਹੁਣ ਕਿਉਂ ਭਜਦੇ ਜੋ ਹੁਣ ਕਿਉਂ ਚੀਖਾਂ ਮਾਰਦੇ ਜੇ ਕਿੱਥੇ ਤੁਹਾਡਾ ਸਾਰਾ ਗੈਂਗ ਕਿੱਥੇ ਨੇ ਨਿਕਲੋ ਨਾ ਖੁੱਡਾਂ 'ਚੋਂ ਬਾਹਰ ਤਾਨੂੰ ਮੈਂ ਕਿਹਾ ਸੀ ਨਾ ਇੱਧਰ ਨਾ ਛੇੜੋ ਇੱਧਰ ਨਾ ਛੇੜੋ ਨਾਲੇ ਮੈਨੂੰ ਇਹ ਗੱਲ ਦੱਸ ਲਾਰੈਂਸ ਮਿਸ਼ਨੋਈ ਤੂੰ ਆਪਣੇ ਮੁਲਕ ਦਾ ਇੰਡੀਆ ਦਾ ਕਿੰਨਾ ਸੱਕਾ ਹੈਗਾ ਕੋਈ ਹੈ ਸੱਕਾ ਤੂੰ ਤੂੰ FBI ਆਹ ਲਿਆਂ ਨੂੰ ਕਿੰਨਾ ਕੁਝ ਦਿੱਤਾ ਆਪਣੇ ਮੁਲਕ ਦੇ ਬਾਰੇ 'ਚ ਆਪਣੀਆਂ ਏਜੰਸੀਆਂ ਦੇ ਬਾਰੇ 'ਚ FBI ਵਾਲਿਆਂ ਨੂੰ ਕਿੰਨਾ ਕੁਝ ਦਿੱਤਾ ਕਿਦੇ ਵਾਸਤੇ ਦਿੱਤਾ ਸੀ ਐਸੇ ਆਪਣੇ ਭਰਾ ਵਾਸਤੇ ਦਿੱਤਾ ਸੀ ਨਾ ਅਨਮੋਲ ਬਿਸ਼ਨੋਈ ਵਾਸਤੇ ਕਿ ਭੀ ਇਹ ਬਾਤ ਜੇ ਜਾਂ ਉੱਥੇ ਸੈੱਟ ਰਹੇ ਤੇਰੇ ਮੂੰਹ ਤੇ ਬਹੁਤ ਵੱਡਾ ਛਿੱਤਰ ਮਾਰਿਆ ਉਹਨਾਂ ਨੇ ਉਹਨਾਂ ਨੇ ਸਾਰੇ ਇਹਦੇ ਕੋਲ ਕੰਮ-ਸ਼ਾਮ ਵੀ ਲੈ ਕੇ ਸਾਰੀਆਂ ਚੀਜ਼ਾਂ ਵੀ ਤੁਹਾਡੇ ਕੋਲ ਲੈ ਕੇ ਉਹਨਾਂ ਨੇ ਵਾਪਸ ਸਿੱਡ ਦਿੱਤਾ ਹੁਣ ਅਨਮੋਲ ਬਿਸ਼ਨੋਈ ਤੇ ਲਾਰੈਂਸ ਬਿਸ਼ਨੋਈ ਦੀਆਂ ਤੋੜਾਂ ਇਸ ਵਾਸਤੇ ਲਗੀਆਂ ਖਲੋਤੀਆਂ ਨੇ ਸਿਕਿਉਰਟੀਆਂ ਮੇਰੇ ਨਾਮ ਤੇ ਇਸ ਵਾਸਤੇ ਲੈ ਰਹੇ ਨੇ ਕਿਉਂਕਿ ਮੈਂ ਕੁਝ ਟਾਈਮ ਇਹਨਾਂ ਨਾਲ ਗੁਜ਼ਾਰਿਆ ਨਾ ਇਹਨਾਂ ਨੂੰ ਪਤਾ ਹੈ ਕਿ ਵੀ ਉਹ ਜਿਹੜਾ ਬੈਠਾ ਸ਼ਹਜ਼ਾਦਪਟਿਓ ਕੀ ਕਰੇਗਾ ਤੇ ਕੀ ਕਰਨ ਦੀ ਹਿੰਮਤ ਰੱਖਦਾ ਹੈ ਲੈ ਲਓ ਤੁਹਾਡੇ ਕੋਲ ਜਿੰਨੀਆਂ ਮਰਜ਼ੀ ਸਿਕਿਉਰਟੀਆਂ ਲਗੀਆਂ ਜਾਂਦੀਆਂ ਨੇ ਜਿੰਨੀ ਤੁਹਾਡੇ ਕੋਲ ਦਿਲ ਕਰਦਾ ਚੰਦਾ ਲੈ ਲਓ ਤੁਸੀਂ ਬੜੀਆਂ ਮਾਵਾ ਦੇ ਲਾਲ ਬੇਗੁਨਾਹ ਮਾਰੇ ਨੇ ਜਿਨ੍ਹਾਂ ਦੇ ਨਾਲ ਦੁਸ਼ਮਣੀ ਹੋਵੇ ਇੱਕ ਲਾਦਾ ਚੀਜ਼ ਹੁੰਦੀ ਹੈ ਤੁਸੀਂ ਬੜੇ ਬੇਗੁਨਾਹ ਲੋਕਾਂ ਕੋਲੋਂ ਲੋਕ ਮਰਵਾ ਕੇ ਜਿਨ੍ਹਾਂ ਕੋ ਮਰਵਾਏ ਉਹਨਾਂ ਦੀਆਂ ਵੀ ਜ਼ਿੰਦਗੀਆਂ ਤਬਾਹ ਕੀਤੀਆਂ ਨਾ ਨਾ ਦੇ ਤੁਸੀਂ ਦੁਬਾਰਾ ਪਿੱਛੇ ਗਏ ਹੁਣ ਤੁਸੀਂ ਕਿਉਂ ਆਪਣੀ ਵਾਰੀ ਚੀਖਾ ਮਾਰਦੇ ਫੇ ਜੇ ਕੋਈ ਨਹੀਂ ਆਓ ਜ਼ਰਾ ਟੁਰ ਕੇ ਆਓ ਟੁਰ ਕੇ ਆਓ ਜ਼ਿੰਦਗੀ ਦਾ ਹੋਰ ਕੋਈ ਨਹੀਂ ਤੁਹਾਡੇ ਪਿੱਛੇ ਹੀ ਹੈ ਗਏ ਠੀਕ ਹੈ ਔਰ ਮੈਂ ਤੇ ਇਹ ਬੈਟਜ ਮੈਂ ਤੇ ਇਹ ਨਿਊਜ਼ ਸੁਣੀ ਤੇ ਮੈਨੂੰ ਪਤਾ ਲੱਗ ਗਿਆ ਤੇ ਫਿਰ ਮੈਂ ਚੈੱਕ ਕੀਤਾ ਤੇ ਵਾਕਈ ਇਹਨੇ ਪੇਪਰ ਪਾਏ ਨੇ ਵਿਸ਼ਵ ਨੂੰ ਕੀ ਤਰਫ ਸੇ ਕੀ ਗਈ ਹੈ ਪਾਕਿਸਤਾਨੀ ਗੈਂਗਸਟਰ ਸ਼ਹਿਜਾਦ ਭੱਟੀ ਸੇ ਖੁਦ ਕੀ ਜਾਨ ਕੋ ਖਤਰਾ ਬਤਾਇਆ ਹੈ ਸੋਸ਼ਲ ਮੀਡੀਆ ਪਰ ਆਏ ਵੀਡੀਓ ਮੇ ਅਨਮੋਲ ਔਰ ਉਸਕੇ ਪਰਿਵਾਰ ਕੋ ਆਪਣੇ ਆਪ ਹੱਤਿਆ ਕੀ ਧਮਕੀ ਦੀ ਗਈ ਥੀ ਅਨਮੋਲ ਕੀ ਓਰ ਸੇ ਕਹਾ ਗਿਆ ਹੈ ਕਿ ਪਹਿਲੀ ਧਮਕੀ ਨਹੀਂ ਦਿੰ ਦਿੱਤੀ ਤੈਨੂੰ ਕਰਕੇ ਵਹਾਵਾਗੇ ਠੀਕ ਹੈ ਇਹਨੂੰ ਕਰਕੇ ਵਿਖਾਵਾਂਗੇ ਬਹੁਤ ਜਲਦੀ ਬਹੁਤ ਜਲਦੀ ਇਨਸ਼ਾਅੱਲਾ ਹਾਂਜੀ ਕੀ ਹਾਲ ਹੈ ਜੀ ਸਾਰਿਆਂ ਦਾ ਠੀਕ ਹੋ ਅਨਮੋਲ ਬਿਸ਼ਨੋਈ ਨੇ ਨਾ ਹੋਣਾ ਆਪਣੇ ਕੋਰਟ ਦੇ ਵਿੱਚ ਪਰੋਂਦੇ ਵਕੀਲ ਨੇ ਪੇਪਰ ਪਾਏ ਨੇ ਉਹਨਾਂ ਕੋਰਟ ਨੂੰ ਕਿਹਾ ਹੈ ਕਿ ਜੀ ਸਾਨੂੰ ਬੁਲਟ ਪ੍ਰੂਫ ਜੈਕਟ ਦੇ ਵਿੱਚ ਲਿਆਂਦਾ ਜੇ ਅਨਮੋਲ ਬਿਸ਼ਨੋਈ ਨੂੰ ਤੇ ਬੁਲਟ ਪ੍ਰੂਫ ਗੱਡੀ ਚ ਲਿਆਂਦਾ ਜਾਵੇ ਉਹਦੀ ਵਜ੍ਹਾ ਕੀ ਦੱਸੀ ਨੇ ਕਿ ਸਾਨੂੰ ਸ਼ਹਾਦਤ ਭੱਟੀ ਜਿਹੜਾ ਇਹ ਉਹਦੇ ਕੋਲੋਂ ਸਾਡੀ ਜਾਨ ਨੂੰ ਖਤਰਾ ਹੈ ਸਾਡੀ ਨੂੰ ਵੀ ਤੇ ਸਾਡੀ ਫੈਮਿਲੀ ਨੂੰ ਵੀ ਤਨਮੋਲ ਬਿਸ਼ਨੋਈ ਤੂੰ ਮੈਨੂੰ ਇੱਕ ਗੱਲ ਦੱਸ ਤੇ ਲੌਰੈਂਸ ਬਿਸ਼ਨੋਈ ਬੁਲਟ ਪ੍ਰੂਫ ਜੈਕਟ ਪਾ ਕੇ ਆਏਗਾ ਤੇ ਯਾ ਤੂੰ ਬੁਲਟ ਪ੍ਰੂਫ ਗੱਡੀ 'ਚ ਆਏਗਾ ਤੇ ਬਚ ਜਾਏਗਾ ਉੱਪਰ ਵਾਲਾ ਖੈਰ ਕਰੇਗਾ ਤੂੰ ਟਾਈਮ ਆਣ ਦੇ ਤੇ ਮੌਕਾ ਮਿਲਣ ਦੇ ਤੈਨੂੰ ਲੱਗ ਪਤਾ ਤੈਨੂੰ ਵੀ ਜਾਏਗਾ ਤੇ ਤੇਰਾ ਜਿਹੜਾ ਅੰਦਰ ਭਰਾ ਬੈਠਾ ਹੈ ਨਾ ਲੌਰੈਂਸ ਬਿਸ਼ਨੋਈ ਪਤਾ ਲੱਗ ਉਹਨੂੰ ਵੀ ਜਾਏਗਾ ਹਣ ਕਿਉਂ ਭਜਦੇ ਜੋ ਹਣ ਕਿਉਂ ਚੀਖਾ ਮਾਰਦੇ ਜੇ ਕਿੱਥੇ ਤੁਹਾਡਾ ਸਾਰਾ ਗੈਂਗ ਕਿੱਥੇ ਨੇ ਨਿਕਲੋ ਨਾ ਖੁੱਡਾਂ ਚੋਂ ਬਾਹਰ ਤੁਹਾਨੂੰ ਮੈਂ ਕਿਹਾ ਸੀ ਨਾ ਇੱਧਰ ਨਾ ਛੇੜੋ ਇੱਧਰ ਨਾ ਛੇੜੋ ਨਾਲੇ ਮੈਨੂੰ ਇਹ ਗੱਲ ਦੱਸ ਲੌਰੈਂਸ ਮਿਸ਼ਨੋਈ ਤੂੰ ਆਪਣੇ ਮੁਲਕ ਦਾ ਇੰਡੀਆ ਦਾ ਕਿੰਨਾ ਸੱਕਾ ਹੈਗਾ ਕੋਈ ਹੈ ਸੱਕਾ ਤੂੰ ਤੁਹਾ ਫਬੀਆਰ ਵਾਲਿਆਂ ਨੂੰ ਕਿੰਨਾ ਕੁਝ ਦਿੱਤਾ ਆਪਣੇ ਮੁਲਕ ਦੇ ਬਾਰੇ ਚ ਆਪਣੀਆਂ ਏਜੰਸੀਆਂ ਦੇ ਬਾਰੇ ਚ ਐਫ ਬੀ ਆਰ ਵਾਲਿਆਂ ਨੂੰ ਕਿੰਨਾ ਕੁਝ ਦਿੱਤਾ ਕਿਦੇ ਵਾਸਤੇ ਦਿੱਤਾ ਸੀ ਐਸੇ ਆਪਣੇ ਭਰਾ ਵਾਸਤੇ ਦਿੱਤਾ ਸੀ ਨਾ ਅਨਮੋਲ ਬਿਸ਼ਨੋਈ ਵਾਸਤੇ ਕਿ ਬੀ ਇਹ ਬਾਤ ਜੇ ਜਾਂ ਉੱਥੇ ਸੈਕਟਰ ਰਵੇ ਤੇਰੇ ਮੂੰਹ ਤੇ ਬਹੁਤ ਵੱਡਾ ਛਿੱਤਰ ਮਾਰਿਆ ਉਹਨਾਂ ਨੇ ਉਹਨਾਂ ਨੇ ਸਾਰੇ ਦੇ ਕੋ ਕੰਮ ਸ਼ਾਮ ਵੀ ਲੈ ਕੇ ਸਾਰੀਆਂ ਚੀਜ਼ਾਂ ਵੀ ਤੁਹਾਡੇ ਕੋਲ ਲੈ ਕੇ ਉਹਨਾਂ ਨੇ ਵਾਪਸ ਸਿੱਡ ਦਿੱਤਾ ਹੁਣ ਅਨਮੋਲ ਬਿਸ਼ਨੋਈ ਤੇ ਲਾਰੈਂਸ ਬਿਸ਼ਨੋਈ ਦੀਆਂ ਤੋੜਾਂ ਇਸ ਵਾਸਤੇ ਲਗੀਆਂ ਖਲੋਤੀਆਂ ਨੇ ਸਿਕਿਉਰਟੀਆਂ ਮੇਰੇ ਨਾਮ ਤੇ ਇਸ ਵਾਸਤੇ ਲੈ ਰਹੇ ਨੇ ਕਿਉਂਕਿ ਮੈਂ ਕੁਝ ਟਾਈਮ ਇਹਨਾਂ ਨਾਲ گزارਿਆ ਨਾ ਇਹਨਾਂ ਨੂੰ ਪਤਾ ਹੈ ਕਿ ਵੀ ਉਹ ਜਿਹੜਾ ਬੈਠਾ ਸ਼ਦਾਲਪਟਿਓ ਕੀ ਕਰੇਗਾ ਤੇ ਕੀ ਕਰਨ ਦੀ ਹਿੰਮਤ ਰੱਖਦਾ ਹੈ ਲੈ ਲਓ ਤੁਹਾਡੇ ਕੋਲ ਜਿੰਨੀਆਂ ਮਰਜ਼ੀ ਸਿਕਿਉਰਟੀਆਂ ਲਈਆਂ ਜਾਂਦੀਆਂ ਨੇ ਜਿੰਨੀ ਤੁਹਾਡੇ ਕੋਲ ਦਿਲ ਕਰਦਾ ਚ ਲੈ ਲਓ ਤੁਸੀਂ ਬੜੀਆਂ ਮਾਵਾ ਦੇ ਲਾਲ ਬੇਗੁਨਾਹ ਮਾਰੇ ਨੇ ਜਿਨ੍ਹਾਂ ਦੇ ਨਾਲ ਦੁਸ਼ਮਣੀ ਹੋਵੇ ਇੱਕ ਲੈਦਾ ਚੀਜ਼ ਹੁੰਦੀ ਹੈ ਤੁਸੀਂ ਬੜੇ ਬੇਗੁਨਾਹ ਲੋਕਾਂ ਕੋਲੋਂ ਲੋਕ ਮਰਵਾ ਕੇ ਜਿਨ੍ਹਾਂ ਕੋ ਮਰਵਾਏ ਉਹਨਾਂ ਦੀਆਂ ਵੀ ਜ਼ਿੰਦਗੀਆਂ ਤਬਾਹ ਕੀਤੀਆਂ ਨਾ ਨਾ ਦੇ ਤੁਸੀਂ ਦੁਬਾਰਾ ਪਿੱਛੇ ਗਏ ਹੁਣ ਤੁਸੀਂ ਕਿਉਂ ਆਪਣੀ ਵਾਰੀ ਚੀਖਾ ਮਾਰਦੇ ਪਏ ਜੇ ਕੋਈ ਨਹੀਂ ਆਓ ਜ਼ਰਾ ਟੁਰ ਕੇ ਆਓ ਟੁਰ ਕੇ ਆਓ ਜ਼ਿੰਦਗੀ ਦਾ ਹੋਰ ਕੋਈ ਨਹੀਂ ਤੁਹਾਡੇ ਪਿੱਛੇ ਹੀ ਹੈ ਠੀਕ ਹੈ ਔਰ ਮੈਂ ਤੇ ਇਹ ਬੈਟਲ ਮੈਂ ਤੇ ਇਹ ਨਿਊਜ਼ ਸੁਣੀ ਤੇ ਮੈਨੂੰ ਪਤਾ ਲੱਗਿਆ ਤੇ ਫਿਰ ਮੈਂ ਚੈੱਕ ਕੀਤਾ ਤੇ ਵਾਕਈ ਇਹਨੇ ਪੇਪਰ ਪਾਏ ਨੇ ਵਿਸ਼ਵੋ ਦੀ ਤਰਫੋਂ ਕੀ ਕੀ ਹੈ ਪਾਕਿਸਤਾਨੀ ਗੈਂਗਸਟਰ ਸ਼ਹਿਜਾਦ ਭੱਤੀ ਸੇ ਖੁਦ ਕੀ ਜਾਨ ਕੋ ਖਤਰਾ ਬਤਾਇਆ ਹੈ ਸੋਸ਼ਲ ਮੀਡੀਆ ਪਰ ਆਏ ਵੀਡੀਓ ਮੇ ਅਨਮੋਲ ਔਰ ਉਸਕੇ ਪਰਿਵਾਰ ਕੋ ਆਪਣੇ ਆਪ ਹੱਤਿਆ ਕੀ ਧਮਕੀ دی ਗਈ ਥੀ ਅਨਮੋਲ ਕੀ ਔਰ ਸੇ ਕਹਾ ਗਿਆ ਹੈ ਕਿ ਪਹਿਲੀ ਧਮਕੀ ਨਹੀਂ ਤਨ ਦਿੱਤੀ ਤੈਨੂੰ ਕਰਕੇ ਵਹਾਵਾਂਗੇ ਠੀਕ ਹੈ ਇਨੂੰ ਕਰਕੇ ਦਿਖਾਵਾਂਗੇ ਬਹੁਤ ਜਲਦੀ ਬਹੁਤ ਜਲਦੀ ਇਨਸ਼ਾਅੱਲਾ